ਦਰਦ ਜਿਸ ਨੂੰ ਹੈ ਹੁੰਦਾ, ਦਰਦ ਜਿਸ ਨੂੰ ਹੈ ਹੁੰਦਾ, ਪਤਾ ਉਸੇ ਨੂੰ ਲੱਗਦਾ ਏ। ਦੂਜਾ ਤਾਂ ਉਸ ਨੂੰ ਮੂਰਖ, ਪਾਗਲ, ਬੇਮਤਲਬ ਰੋਂਦਾ ਦਿਸਦਾ ਏ। ਜਿਹੜਾ ਇੱਕ ਵਾਰੀ ਧੋਖਾ ਖਾ ਜਾਂਦਾ, ਉਹ ਇਤਬਾਰ ਨਹੀਂ ਛੇਤੀ ਕਿਸੇ ਤੇ ਕਰਦਾ ਏ। ਜਿਹਨੂੰ ਆਪਣਿਆਂ ਨੇ ਧੋਖਾ ਦੇ ਦਿੱਤਾ ਹੋਵੇ, ਉਹ ਦੂਜਿਆਂ ਤੇ ਛੇਤੀ ਇਤਬਾਰ ਨਹੀਂ ਕਰਦਾ ਏ। ਦੁੱਧ ਦਾ ਸੜਿਆ ਹੋਇਆ ਬੰਦਾ ਫੂਕ ਮਾਰ ਮਾਰ ਲੱਸੀ ਨੂੰ ਪੀਂਦਾ ਏ। ਦਰਦ ਜਿਸ ਨੂੰ ਹੁੰਦਾ ਹੈ, ਪਤਾ ਉਸੇ ਨੂੰ ਲੱਗਦਾ ਏ। ਦਰਦ ਜਿਸ ਨੂੰ ਹੁੰਦਾ ਹੈ, ਪਤਾ ਉਸੇ ਨੂੰ ਲੱਗਦਾ ਹੈ। ਸੱਪ ਦਾ ਡੰਗਿਆ ਬੰਦਾ ਬਿੱਛੂਆਂ ਤੋਂ ਵੀ ਡਰਦਾ ਏ। ਦਰਦ ਜਿਸ ਨੂੰ ਹੁੰਦਾ ਹੈ, ਪਤਾ ਉਸੇ ਨੂੰ ਲੱਗਦਾ ਏ। ਦਰਦ ਜਿਸ ਨੂੰ ਹੁੰਦਾ ਹੈ, ਪਤਾ ਉਸੇ ਨੂੰ ਲੱਗਦਾ।